ਕਿ ਇਹਨਾਂ ਦੇ ਭਰਾ ਕਾਫੀ ਜ਼ਿਆਦਾ ਡਰਿੰਕ ਕਰਦੇ ਸੀਗੇ। ਇਹ ਆਪਣੇ ਭਰਾ ਦੇ ਲਈ ਡੇਲੀ ਪ੍ਰਾਰਥਨਾ ਕਰਦੇ ਸੀਗੇ ਪ੍ਰਭੂ ਅੱਗੇ ਕਿ ਜਲਦੀ ਮੇਰੇ ਭਰਾ ਨੂੰ ਡਰਿੰਕ ਕਰਨ ਦੀ ਆਦਤ ਤੋਂ ਛੁਟਕਾਰਾ ਮਿਲ ਜੇ। ਤਾਂ ਪਰਮੇਸ਼ਵਰ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ। ਇਹਨਾਂ ਦਾ ਭਰਾ ਅੱਜ ਬਿਲਕੁਲ ਠੀਕ ਆ, ਬਿਲਕੁਲ ਵੀ ਡਰਿੰਕ ਨਹੀਂ ਕਰਦੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਹੈ ਕਿ ਇਹਨਾਂ ਦੇ ਭੈਣ ਸੀਗੇ, ਉਹ ਬਿਮਾਰ ਸੀਗੇ। ਉਹਨਾਂ ਨੂੰ ਇਹ ਚਰਚ ਦੇ ਵਿੱਚ ਇੱਥੇ ਲੈ ਕੇ ਆਏ ਸੀਗੇ। ਉਹ ਇੱਥੇ ਕਾਫੀ ਦਿਨ ਰਹਿ ਕੇ ਗਏ ਆ ਤੇ ਮਗਰੋਂ ਉਹਨਾਂ ਦਾ ਬੇਟਾ ਆਪਦੀ ਮਰਜ਼ੀ ਦੇ ਨਾਲ ਸਕੂਲ 'ਚ ਨਾਮ ਕਟਵਾ ਲਿਆ ਹੈ ਆਪਦਾ ਕਿ ਮੈਂ ਸਕੂਲ ਨਹੀਂ ਆਉਣਾ ਹੁਣ। ਤਾਂ ਇਹਨਾਂ ਨੂੰ ਕਾਫੀ ਜ਼ਿਆਦਾ ਟੈਨਸ਼ਨ ਹੋ ਗਈ ਵੀ ਇਹ ਆਪਣਾ ਨਾਮ ਕਟਵਾ ਲਿਆ ਹੈ, ਹੁਣ ਇਹ ਕਿਵੇਂ ਪੜੂਗਾ? ਤਾਂ ਇਹ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦੇ ਰਹੇ। ਰੱਬ ਦੇ ਦਾਸ ਦਾਸੀ ਤੋਂ ਵੀ ਇਹਨਾਂ ਨੇ ਪ੍ਰਾਰਥਨਾ ਕਰਵਾਈ ਤਾਂ ਦੁਬਾਰਾ ਇਹਨਾਂ ਦੀ ਐਡਮਿਸ਼ਨ ਇਹਨਾਂ ਦੇ ਹੋ ਸਕੀ ਉਹਨਾਂ ਦੇ ਬੇਟੇ ਦੀ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅੱਛਾ, ਇੱਕ ਗਵਾਹੀ ਆ, ਇਹ ਆਪਣੀ ਆਪਣੇ ਨਾਲ ਖੁਦ ਸ਼ੇਅਰ ਕਰਨਗੇ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਇਹ ਗਵਾਹੀ ਮੇਰੀ ਮੰਮੀ ਦੀ ਹੈ। ਹੋ ਗਿਆ ਮਹੀਨਾ ਡੇਢ ਮਹੀਨਾ, ਮੇਰੀ ਮੰਮੀ ਚਾਹ ਬਣਾਉਣ ਉੱਠੀ, ਮੰਜੇ ਤੇ ਪਈ ਸੀਗੀ ਤੇ ਉਹਨਾਂ ਨੂੰ ਨਾ ਪ੍ਰਾਰਥਨਾ ਕਰਕੇ ਉਹ ਜਦੋਂ ਉੱਠੀ, ਗੈਸ ਕੋਲੇ ਦੇਖਿਆ ਤੇ ਟੋਪੀਆ ਪਏ ਸੀ, ਉਹਨਾਂ ਨੇ ਚੱਕਿਆ ਤੇ ਚਾਹ ਵਾਸਤੇ ਪਾਣੀ ਰੱਖਿਆ ਤੇ ਉਹਦੀ ਨਿਗਾਹ ਮੇਰੀ ਮੰਮੀ ਦੇ ਮੰਜੇ ਥੱਲੇ ਪਈ ਤੇ ਉਹਦੇ ਉੱਤੇ ਅਹ, ਨੀਚੇ ਇੱਕ ਮਰਿਆ ਹੋਇਆ ਸੱਪ ਪਿਆ ਸੀਗਾ। ਨਾਲੇ ਪ੍ਰਾਰਥਨਾ ਕਰਕੇ ਉੱਠੀ ਸੀਗੀ ਤੇ ਇੰਨਾ ਵੱਡਾ ਸੱਪ ਸੀਗਾ, ਐ ਲੱਗਦਾ ਸੀ ਵੀ ਜਿਵੇਂ ਕਿਸੇ ਨੇ ਮਾਰਿਆ ਹੋਵੇ। ਸਾਰੇ ਸਭਨਾਂ ਨੂੰ ਪੁੱਛਿਆ ਮੇਰੀ ਮੰਮੀ ਨੂੰ ਵੀ ਇਹ ਸੱਪ ਕਿਸੇ ਨੇ ਮਾਰਿਆ? ਕਹਿੰਦੇ ਜੇ ਮਾਰਾਂਗੇ ਤੇਰੀ ਮੰਜੀ ਥੱਲੇ ਥੋੜੀ ਨਾ ਗੇਰਾਂਗੇ, ਕਹਿੰਦੇ ਅਸੀਂ ਕੀ ਲੋੜ ਹੈ ਮਾਰਨ ਦੀ, ਕਹਿੰਦੇ ਇਹਨੂੰ ਬਾਹਰ ਸੁੱਟਾਂਗੇ। ਤੇ ਇਹ ਪ੍ਰਾਰਥਨਾ ਕਰਕੇ ਉੱਠੀ ਸੀ ਤੇ ਲੈ ਪ੍ਰਭੂ ਨੂੰ ਇਹਨੂੰ ਇੰਨਾ ਬਚਾਇਆ ਗਿਆ। ਪ੍ਰਭੂ ਦਾ ਧੰਨਵਾਦ ਕਰਦੀ ਹਾਂ ਕਿ ਮੇਰੀ ਮੰਮੀ ਦੀ, ਮੇਰੇ ਪਰਿਵਾਰ ਦੀ ਜਾਨ ਬਚਾਈ। ਧੰਨਵਾਦ ਪ੍ਰਭੂ ਦਾ।
ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਬਲਜੀਤ ਕੌਰ ਭੂੰਦੜੇ ਤੋਂ। ਸੋ ਇਹ ਵੀ ਆਪਣੀ ਗਵਾਹੀ ਆਪਣੇ ਨਾਲ ਆਪ ਹੀ ਸ਼ੇਅਰ ਕਰਨਗੇ।
ਸਾਰਿਆਂ ਨੂੰ ਜੈ ਮਸੀਹ ਦੀ। ਹਾਲੇਲੂਇਆ। ਤੇ ਮੇਰੀ ਗਵਾਹੀ ਹੈ ਇੱਕ, ਵੱਡੀਆਂ ਵੱਡੀਆਂ ਨੇ ਗਵਾਹੀਆਂ ਤਾਂ ਪ੍ਰਭੂ ਨੇ ਸੰਭਾਲ ਕੇ ਰੱਖਿਆ ਅੱਜ ਤੱਕ ਮੈਨੂੰ। ਸਾਰਿਆਂ ਨੇ ਇਕੱਲੇ ਹੀ ਕੱਢਤਾ ਸੀ, ਚਹਿਲ ਸੀ, ਕਹਿੰਦੇ ਕਿ ਤੂੰ ਮੱਥੇ ਨਹੀਂ ਟੇਕਦੀ, ਤੈਨੂੰ ਐ ਹੋ ਜੂ, ਐ ਹੋ ਜੂ। ਮੈਂ ਕਿਹਾ ਚਾਹੇ ਕੁਛ ਵੀ ਹੋ ਜਾਏ, ਮੈਂ ਨਹੀਂ ਪ੍ਰਭੂ ਨੂੰ ਛੱਡਣਾ ਹੈਗਾ। ਤੇ ਅੱਜ ਤੱਕ ਪਰਮੇਸ਼ਰ ਤੋਂ ਬਿਨਾਂ ਮੈਨੂੰ ਕਿਸੇ ਨੇ ਸਾਥ ਨਹੀਂ ਦਿੱਤਾ, ਉਹ ਪਰਮੇਸ਼ਰ ਨੇ ਸਭ ਕੁਝ ਦਿੱਤਾ ਅੱਜ ਤੱਕ। ਔਰ ਕਹਿੰਦੇ ਅਸੀਂ ਨਹੀਂ ਪੈਸੇ ਦੇਣੇ ਤੈਨੂੰ, ਕੁੜੀ ਨੂੰ ਬਾਹਰ ਭੇਜਣ ਨੂੰ ਮਾਰ ਲਈ। ਮੈਂ ਕਿਹਾ ਮੈਂ ਭੇਜਣੀ ਹੈ ਕੁੜੀ ਬਾਹਰ, ਕੁੜੀ ਕਹੇ ਮੈਂ ਜਾਣਾ ਹੈ। ਤੇ ਪਰਮੇਸ਼ਰ ਵੀ ਜਿੱਥੇ ਵੀ ਮੈਂ ਜਾਇਆ ਕਰਾਂ, ਪ੍ਰਭੂ ਨੇ ਮੇਰੇ ਅੱਗੇ ਅੱਗੇ ਕੰਮ ਕਰਿਆ ਕਰੇ। ਲੋਨ ਲਿਆ ਮੈਂ ਪਹਿਲਾਂ ਵੀ ਭਰਿਆ, ਸਾਰਾ ਕੰਮ ਕਰਿਆ ਤੇ ਬਾਹਰ ਭੇਜੀ ਕੁੜੀ। ਉੱਥੋਂ ਫਿਰ ਉਹ ਕਹਿੰਦੀ ਮੈਂ ਵੱਡੇ ਦੇਸ਼ ਜਾਣਾ, ਫਿਰ ਇਟਲੀ ਵਗ ਗਈ ਸੀ।
ਤੇ ਪ੍ਰਭੂ ਬਹੁਤ ਵੱਡੇ ਵੱਡੇ ਕੰਮ ਕਦੇ ਵੀ ਹਰ ਜ਼ਰੂਰਤ ਨੂੰ ਪੂਰੀ ਕਰਦਾ ਹੈ ਪਰਮੇਸ਼ਰ ਪਿਤਾ ਪਰਮੇਸ਼ਰ। ਕਿਸੇ ਨੇ ਸਾਥ ਨਹੀਂ ਦਿੱਤਾ। ਫਿਰ ਫਿਰ ਮੇਰੇ ਮੁੰਡੇ ਨੇ ਪਹਿਲਾਂ ਵੀ ਮੈਨੂੰ ਅੱਡ ਕਰਤਾ ਸੀ। ਪਹਿਲਾਂ ਘਰ ਵਾਲਾ ਮੁੱਕ ਗਿਆ, ਮੁੰਡਾ ਵਿਆਹ ਲਿਆ। ਫਿਰ ਉਹਨੂੰ ਮੁੰਡਾ ਕਹਿੰਦਾ ਛੇਤੀ ਮੈਂ ਤਾਂ ਅੱਡ ਹੋਣਾ, ਮੈਂ ਤਾਂ ਤੈਨੂੰ ਰੱਖਣਾ ਨਹੀਂ ਕਹਿੰਦਾ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਨਹੀਂ ਰੱਖਣਾ ਜੀ, ਸਭ ਨੂੰ ਛੱਡ ਦਿਓ।
ਸੋ ਇਹਨਾਂ ਦੀ ਗਵਾਹੀ ਬਹੁਤ ਜ਼ਿਆਦਾ ਇਮੋਸ਼ਨਲ ਹੈ। ਸੋ ਜਦੋਂ ਇੱਕ ਬੇਟਾ ਆਪਣੀ ਮਾਂ ਨੂੰ ਇਹ ਕਹਿ ਦੇਵੇ ਕਿ ਮੈਂ ਹੁਣ ਤੇਰੇ ਨਾਲ ਨਹੀਂ ਰਹਿ ਸਕਦਾ, ਮੇਰਾ ਵਿਆਹ ਹੋ ਗਿਆ, ਮੈਨੂੰ ਅੱਡ ਕਰ ਦਿਓ, ਤਾਂ ਉਸ ਮਾਂ ਨੂੰ ਪਤਾ ਹੁੰਦਾ ਕਿ ਉਸ ਮਾਂ ਤੇ ਕੀ ਬੀਤਦੀ ਆ। ਹਾਲੇਲੂਇਆ। ਸੋ ਪਰਮੇਸ਼ਵਰ ਨੇ ਫਿਰ ਵੀ ਇਹਨਾਂ ਨੂੰ ਬਲ ਦਿੱਤਾ।
ਫਿਰ ਵੀ ਮੈਂ ਇਕੱਲੀ ਨੇ ਲੋਨ ਲੈ ਕੇ ਤੋਰੀ ਕੁੜੀ ਬਾਹਰ, ਤੇ ਅੱਜ ਪ੍ਰਭੂ ਨੇ ਬਹੁਤ ਸੋਹਣੀ ਸੁਣ ਰੱਖੀ ਹੈ। ਕਹਿੰਦੀ ਮੰਮੀ ਤੈਨੂੰ ਜੇ ਲੋੜ ਹੈ ਪੈਸਿਆਂ ਦੀ ਮੈਂ ਪਾਉਂਦੀ ਆ। ਮੁੰਡੇ ਨੇ ਮੈਨੂੰ ਨਾਲ ਰਲਾ ਲਿਆ, ਕਹਿੰਦਾ ਕੁੜੀ ਬਾਹਰ ਵਗ ਗਈ, ਹੁਣ ਤੂੰ ਇਕੱਲੀ ਕੀ ਕਰੇਂਗੀ? ਮੈਨੂੰ ਫੇਰ ਨਾਲ ਰਲਾ ਲਿਆ। ਹੁਣ ਫੇਰ ਕਹਿੰਦੀ ਬਹੂ ਮੈਂ ਨਹੀਂ ਤੈਨੂੰ ਬੁ- ਰੱਖਣਾ, ਮੈਂ ਨਹੀਂ ਤੈਨੂੰ ਬੁਲਾਉਣਾ, ਮੈਨੂੰ ਨਾ ਬੁਲਾਈ, ਮੈਨੂੰ ਨਫ਼ਰਤ ਹੈ ਤੇਥੋਂ। ਮੈਂ ਦੋ ਦਿਨ ਅੰਦਰ ਪਈ ਰਹੀ ਤੇ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਹੈਗਾ। ਫੇਰ ਗੁਆਂਢੀਆਂ ਦੇ ਭੈਣ ਦੇ ਬਾਗੀ ਕਹਿੰਦੀ ਸਾਨੂੰ ਤਾਂ ਅੱਡ ਕਰਾ ਦੇ, ਅਸੀਂ ਤਾਂ ਰੱਖਣੀ ਨਹੀਂ ਕਹਿੰਦੇ। ਤੇ ਉਹ ਕਹਿੰਦੀ ਵੀ ਤੈਨੂੰ ਖਰਚਾ ਦਵਾਵਾਂਗੇ ਤੇ ਤੈਨੂੰ ਪੈਸੇ ਮਿਲ ਜਾਣਗੇ ਕਹਿੰਦੀ। ਮੈਂ ਕਿਹਾ ਚੱਲ ਕੋਈ ਨਹੀਂ ਠੀਕ ਹੈ। ਮੈਂ ਪਈ ਰਹੀ ਵੀ ਮੈਂ ਕੀ ਕਰਾਂ ਪ੍ਰਭੂ, ਮੈਂ ਕੀ ਖਾਵਾਂ, ਖਾਣ ਨੂੰ ਵੀ ਕੁਛ ਨਹੀਂ ਮੇਰੇ ਕੋਲੇ, ਤਾਂ ਇੱਕ ਆਟਾ ਹੀ ਹੈ। ਮੈਂ ਪ੍ਰਾਰਥਨਾ ਕਰਨ ਲੱਗੀ, ਜਾਨੂੰ ਸਬਜ਼ੀ ਵਾਲਾ ਆ ਗਿਆ, ਫਿਰ ਮੈਂ ਰੋਟੀ ਬਣਾਈ। ਧੰਨਵਾਦ ਪ੍ਰਭੂ ਨੇ ਮੈਨੂੰ ਭੁੱਖਾ ਨਹੀਂ ਰੱਖਿਆ। ਫਿਰ ਮੈਂ ਪ੍ਰਾਰਥਨਾ ਕਰਾਈ ਪਾਸਟਰ ਤੋਂ, ਪਾਸਟਰ ਕਹਿੰਦਾ ਭੈਣੇ ਇਹ ਗਵਾਹੀ ਹੈ ਤੇਰੀ ਵੀ ਤੈਨੂੰ ਵੱਖ ਹੋਣ ਚ ਫਾਇਦਾ ਹੈ। ਮੈਂ ਕਿਹਾ ਚਲੋ ਠੀਕ ਹੈ, ਧੰਨਵਾਦ ਪ੍ਰਭੂ ਨੇ ਫਿਰ ਮੈਨੂੰ ਕੱਲ ਸਾਰਾ ਕੁਝ ਹੀ ਦੇਤਾ। ਅੱਜ ਤੱਕ ਉਹਨੇ ਨਾ ਛੱਡਿਆ ਨਾ ਤਿਆਗਿਆ, ਸਭ ਦੁਨੀਆ ਛੱਡ ਗਈ ਮੈਨੂੰ, ਨਫ਼ਰਤ ਕਰਦੇ ਸਾਰੇ, ਕਿਉਂਕਿ ਚਹਿਲ ਨੇ ਉਹ ਸਾਰਾ ਪਰਿਵਾਰ, ਸਾਰੇ ਰਿਸ਼ਤੇਦਾਰ ਵੀ ਛੱਡ ਗਏ ਸੀ। ਕਿਸੇ ਨੇ ਨਹੀਂ ਦਿੱਤਾ ਕੁਛ ਵੀ, ਪ੍ਰਭੂ ਨੇ ਦਿੱਤਾ ਸਭ ਕੁਛ। ਅੱਜ ਸਭ ਕੁਛ ਮੇਰੇ ਕੋਲੇ, ਧੰਨਵਾਦ।
ਸੋ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਪਰਮਜੀਤ ਕੌਰ ਬੱਬਨਪੁਰ ਤੋਂ। ਸੋ ਇਹਨਾਂ ਦੀ ਗਵਾਹੀ ਆ ਕਿ ਇਹਨਾਂ ਨੂੰ ਦੋ ਵਾਰੀ ਕਰੰਟ ਲੱਗ ਗਿਆ ਸੀਗਾ, ਪਰ ਪਰਮੇਸ਼ਵਰ ਨੇ ਹਰ ਇੱਕ ਬੁਰੇ ਹਾਦਸੇ ਤੋਂ ਉਹਨਾਂ ਨੂੰ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਆ ਭੈਣ ਭੋਲੀ ਕੌਰ ਖੋਖਰ ਖੁਰਦ ਤੋਂ।
ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਪੋਤਾ ਪਿਛਲੇ ਸੰਡੇ ਕਾਫੀ ਜ਼ਿਆਦਾ ਬਿਮਾਰ ਸੀਗਾ। ਇਹ ਦੱਸਦੇ ਆ ਕਿ ਅਸੀਂ ਉਹਨੂੰ ਗੋਦੀ ਚੱਕ ਕੇ ਇੱਥੇ ਲੈ ਕੇ ਆਏ ਸੀ ਪਰਮੇਸ਼ਰ ਦੇ ਘਰ ਦੇ ਵਿੱਚ, ਪਰ ਕਹਿੰਦੇ ਜਦੋਂ ਸਾਰੀ ਸੰਗਤ ਸੁਣ ਕੇ ਵਾਪਸ ਗਿਆ ਤਾਂ ਆਪਦੇ ਆਪ ਚੱਲ ਕੇ ਗਿਆ। ਪਰਮੇਸ਼ਰ ਨੇ ਉਹਨੂੰ ਛੂ ਕੇ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਅਗਲੀ ਗਵਾਹੀ ਹੈ ਭੈਣ ਸਰਬਜੀਤ ਕੌਰ ਧੂਰੀ ਤੋਂ। ਸੋ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਇਹਨਾਂ ਦੇ ਜੋ ਵੱਡੀ ਬੇਟੀ ਉਹਨਾਂ ਦੇ ਸਹੁਰੇ ਕਾਫੀ ਜ਼ਿਆਦਾ ਕਹਿੰਦੇ ਥਾਂ ਥਾਂ ਭਟਕਦੇ ਫਿਰਦੇ ਸੀਗੇ, ਮਤਲਬ ਕਿ ਘਰੇ ਉਹ ਬੈਠਦੇ ਨਹੀਂ ਸੀ ਟਿੱਕੇ, ਕਦੇ ਕਿਤੇ ਕਦੇ ਕਿਤੇ, ਉਹ ਐਵੇਂ ਫਿਰਦੇ ਰਹਿੰਦੇ ਸੀਗੇ। ਤਾਂ ਇਹਨਾਂ ਨੇ ਉਸ ਪੂਰੇ ਪਰਿਵਾਰ ਦੇ ਲਈ ਰੱਬ ਦੀ ਦਾਸੀ ਤੋਂ ਪ੍ਰੇਅਰ ਕਰਵਾਈ ਤਾਂ ਉਹ ਪੂਰਾ ਪਰਿਵਾਰ ਨੂੰ ਸ਼ਾਂਤੀ ਮਿਲੀ ਔਰ ਉਹ ਆਪਣੇ ਘਰੇ ਟਿਕ ਕੇ ਬੈਠ ਗਿਆ। ਸੋ ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਅਗਲੀ ਗਵਾਹੀ ਹੈ ਕਿ ਇਹਨਾਂ ਦਾ ਬੇਟਾ, ਉਹਦਾ ਜੋ ਮਨ ਸੀਗਾ ਉਹ ਕੰਮ ਤੇ ਜਾਣ ਦਾ ਨਹੀਂ ਕਰਦਾ ਸੀ, ਉਹ ਕੁਝ ਦਿਨ ਘਰੇ ਰਹਿਣ ਲੱਗ ਗਿਆ ਸੀਗਾ। ਤੇ ਦੱਸਦੇ ਕਹਿੰਦੇ ਪਹਿਲਾਂ ਬਹੁਤ ਵਧੀਆ ਉਹ ਕੰਮ ਤੇ ਜਾਂਦਾ ਸੀਗਾ, ਪਰ ਵਿੱਚ ਦੀ ਪਤਾ ਨਹੀਂ ਕੀ ਹੋ ਗਿਆ, ਉਹ ਘਰੇ ਰਹਿਣ ਲੱਗ ਗਿਆ, ਕਹਿੰਦਾ ਮੈਂ ਕੰਮ ਤੇ ਨਹੀਂ ਜਾਣਾ। ਤਾਂ ਇਹਨਾਂ ਨੇ ਆਪਣੇ ਬੇਟੇ ਦੇ ਲਈ ਆਪ ਵੀ ਪ੍ਰੇਅਰ ਕੀਤੀ ਔਰ ਰੱਬ ਦੇ ਦਾਸ ਤੋਂ ਵੀ ਪ੍ਰੇਅਰ ਕਰਵਾਈ, ਤਾਂ ਉਸੇ ਦਿਨ ਇਹਨਾਂ ਦਾ ਬੇਟਾ ਕੰਮ ਤੇ ਜਾਣ ਲੱਗ ਗਿਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹਨਾਂ ਦੀ ਅਗਲੀ ਗਵਾਹੀ ਹੈ ਕਿ ਇਹ ਸ਼ਨੀਵਾਰ ਵਾਲੇ ਦਿਨ ਚਰਚ ਆ ਜਾਂਦੇ ਨੇ, ਇਹਨਾਂ ਦੀ ਬੇਟੀ ਹੁੰਦੀ ਹੈ ਕਿ ਇਹ ਖੁਦ ਹੁੰਦੇ ਨੇ। ਸੋ ਕੱਲ ਇਹਨਾਂ ਦੇ ਪਤੀ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਅੱਜ ਚਰਚ ਨਹੀਂ ਜਾਣਾ, ਵੀ ਅੱਜ ਘਰੇ ਥੋੜੇ ਕੰਮ ਨੇ, ਵੀ ਤੁਸੀਂ ਉਹ ਕਰੋ ਪਹਿਲਾਂ, ਵੀ ਤੁਸੀਂ ਕੱਲ ਨੂੰ ਚੱਲ ਜਿਓ। ਤਾਂ ਜਦੋਂ ਇਹਨਾਂ ਨੇ ਰੱਬ ਦੇ ਦਾਸੀ ਤੋਂ ਉਹਨਾਂ ਦੇ ਲਈ ਪ੍ਰੇਅਰ ਕਰਵਾਈ ਸੀ ਕਿ ਇਹ ਸਾਨੂੰ ਅੱਜ ਚਰਚ ਆਉਣ ਦੇ ਦੇਣ, ਤਾਂ ਜਦੋਂ ਰੱਬ ਦੀ ਦਾਸੀ ਨੇ ਇਹਨਾਂ ਦੇ ਪਤੀ ਦੇ ਲਈ ਪ੍ਰੇਅਰ ਕਰੀ ਤਾਂ ਉਸੇ ਟਾਈਮ ਇਹਨਾਂ ਦੇ ਪਤੀ ਦਾ ਮਨ ਬਦਲਿਆ ਔਰ ਇਹਨਾਂ ਨੂੰ ਕੱਲ ਹੀ ਚਰਚ ਦੇ ਵਿੱਚ ਆਉਣ ਦਿੱਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਜਿਨ੍ਹਾਂ ਦੀ ਗਵਾਹੀਆਂ ਮੇਰੇ ਕੋਲ ਨੋਟ ਕਰਵਾਉਣੀਆਂ ਰਹਿ ਗਈਆਂ।